ਫੈਂ ਪਰ ਆਵੋ ਮਤੇਰੀ ਸੰਤ ਪਾਜੀ ਨੂੰ ਵਾਸਕ ਬੀਤਕਾਰ ਕਾਲਸਾ ਰਵਾਨੀ ਦੀ ਤੱਕ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਸੈਂਕੜ ਬਰਸੀ ਨੂੰ ਬਰਸੀ ਜਨਾ ਪੈਂਦਾ ਵੀਰੋ ਬਰਸੀ ਖਾਇਨਾ ਸਨ ਜਿਨੇ ਬਣਾਈ ਜੰਦੀ ਇਹ ਇੱਕ ਨਸਲ ਖੁਸ਼ੀ ਹੈ ਇਹ ਇੱਕ ਜਬਰ ਜੁਰਮ ਹੈ ਜਿਸ ਨੇ ਸੰਤੂ ਦੇ ਬਿਤੇ ਲਗਭਗ 2 ਸਾਲ ਤੋਂ ਹਰ ਸਟੇਜ ਤੇ ਹਰ ਮੰਚ ਦੇ ਉੱਤੇ ਆਪਣੇ ਵਾਅਦੇ ਨੂੰ ਬੁਲੰਦ ਕਰਿਆ ਤੁਸੀਂ ਅੱਜ ਜਿੰਨੇ ਇੱਥੇ ਆਏ ਹੋ ਮੈਂ ਤੁਹਾਨੂੰ ਦੱਸਣਾ ਚਾਹਨਾ ਇਕਲੀ ਪੁੱਤ ਦੀ ਮਾਂ ਹੁੰਦੀ ਮਹਾਰਾਜ ਦਾ ਪਾਣਾ ਮੰਨ ਕੇ ਹਰ ਇਨਸਾਨ ਆਪਣਾ ਸਰਦਵਾਨ ਬੈ ਕਿਉਂਕਿ ਮਾਰਕ ਦੀ ਮਰਜ਼ੀ ਹੈ ਉਦੀ ਫਸਲ ਹੈ ਕੱਚੀ ਬੱਡੇ ਪੱਕੀ ਬੱਡੇ ਇੱਥੋਂ ਤੱਕ ਗੱਲ ਬੰਨਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਦੇ ਜਿੱਤੀ ਹੈ ਸਾਡੀਆਂ ਜਾਂਚ ਏਜੰਸੀਆਂ ਦੇ ਦੁਆਰਾ ਸੋਚ ਸਮਝ ਕੇ ਜਿੱਤੀ ਗਈ ਹੈ ਇਸੇ ਕਰਕੇ ਦਸ ਗਿੱਤੇ ਵਿਕੇ ਲੱਗ ਰਹੇ ਨੇ ਸਿੱਧੂ ਮੂਸੇਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਕਮਤ ਦਾ ਪੁੱਖ ਸੀ ਇਲਾਕੇ ਦੀ ਸ਼ਾਨ ਸੀ ਆਰੇ ਕਿਉਂ ਕੇ ਮੈਂ ਇਸ ਦੇਸ਼ ਦੀ ਰਾਜਨੀਤੀ ਨੂੰ ਸਵਾਲ ਪੁੱਛਣਾ ਜੇ ਨਵਤਸੀਮ ਕਿਸ ਗੱਲ ਦੇ ਦਾਸ ਸ਼ੁਭਦੀਪ ਸਿੱਧੂ ਇਹੋ ਜਿਹਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਲ ਤੋਂ ਉਤਾਰਨਾ ਇੰਤੋਂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਕੋਈ ਪਚਾਰ ਤਾਂ ਨਹੀਂ ਕਰ ਰਿਹਾ ਸੀ ਸਾਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚ ਹਟਾਉਣਾ ਹੀ ਇੱਕ ਬेटर ਹੱਲ ਹੈ ਉਹ ਇੱਕ ਅੱਛਾ ਬੁਲਾਦਾ ਸੀ ਭਾਰਤ ਦਾ ਸਭ ਤੋਂ ਵੱਡਾ ਯੂਟਿਊਬਰ ਹੈ ਕਿੰਨੇ ਜੋ ਵੀ ਕਰੋੜਾਂ ਲੋਕ ਉਹਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਮਤਦਾਨਾ ਬਣ ਗਏ ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਿਧਾਂਤ ਘਰਾਂ ਦੇ ਵਿੱਚ ਪੈਦਾ ਹੋਣ ਦੇਣੇ ਨਹੀਂ ਚਾਹੁੰਦੇ ਜਿਹੜਾ ਯੋਗ ਬਣਤਾ ਉਹ ਫੈਸਲੇ ਕਰ ਸਕਦਾ ਉਹਨੂੰ بڑے ਲੋਕਾਂ ਨੇ ਜਦਦੇ ਅਸੀਂ ਕਾਂਗਰਸ ਦੇ ਵਿੱਚੋਂ ਜੁਆਇਨ ਕੀਤਾ بڑے ਲੋਕਾਂ ਨੇ ਸਵਾਲ ਚੁੱਕੇ ਤੂੰ ਫਲਾਨੀ ਪਾਰਟੀ ਚਲਾ ਗਿਆ ਤੂੰ ਫਲਾਨੀ ਪਾਰਟੀ ਚਲਾ ਤਾ ਉਹਨੇ ਇੱਕ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚੱਕਰ ਸਾਫ਼ ਕਰਨਾ ਹੈ ਤਾ ਤੁਹਾਨੂੰ ਚੱਕਰ ਦੇ ਵਿੱਚ ਵਰਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਹਿਆ ਕੋਈ ਗਲਤੀ ਕਿਤੇ ਕੋਈ ਕਮੀ ਵੀ ਹੈਗੇ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾਲ ਬਣਦੀਆਂ ਨੇ ਪਾਰਟੀਆਂ ਪ੍ਰਸੰਧੀਆਂ ਨਾਲ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨਗਰ ਉਹਦੇ ਵਿੱਚ ਅੱਛੇ ਨਾ ਹੋਏ ਤੁਮਾਰ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ بڑے بڑے ਸੁਧਾਰ ਨਾਲ ਵੱਧ ਰਿਹਾ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫ਼ਰਤ ਕੇ ਸੱਤ ਤੱਕ ਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜੰਮੇ ਮਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ ਅੱਜ ਤਾਂ ਤੁਸੀਂ ਕਿਸੇ ਦੋ ਘੰਟਿਆਂ ਦੇ ਬੱਚੇ ਨੂੰ ਨੋਟਿਸ ਆਇਆ ਦੇਖ ਇਹ ਨਫ਼ਰਤ ਦੀ ਹੱਦ ਹੈ ਇਸ ਨੂੰ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਮਾਰ ਕੇ ਇੱਕ ਹਉਆ ਖਤਮ ਕੀਤਾ ਸੀ ਤੇ ਜਦੋਂ 2-3 ਕਰੋੜ ਸੜਕਾਂ ਦੇ ਵਿੱਚ ਝੂਲੇਆਂ ਖੁਸ਼ੀ ਦੇ ਵਿੱਚ ਸੱਤੂ ਦੇ ਆਉਣ ਦੇ ਨਾਲ ਤਾਂ ਇਹਨਾਂ ਤੋਂ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕਰਤੀਆਂ ਤੇ ਸਪੇਡ ਦੇ 24 ਘੰਟੇ ਦੇ ਅੰਦਰ ਅੰਦਰ ਦੋ ਸੀਐਮਓ ਬਦਲਦੇ ਹੋਏ ਸਾਡੀ ਪਿੱਛੇ ਲੱਗ ਗਏ। ਤੋਂ ਇਹਨਾਂ ਨਾਲ ਤੋਂ ਮੈਂ ਤੇ ਸੰਭਾ ਲੈ ਕੇ ਜਾਮਾ ਸਮਾਂ ਆਇਆ ਇੱਕ ਵੀ ਦਿੰਦਾ ਅਸੀਂ ਅੱਗੇ ਨਿਕਲਣਾ। ਤੁਸੀਂ ਸਾਰਿਆਂ ਦੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ। ਉਹਨਾਂ ਦਾ ਮੇਰੀ ਅਗਲੀ ਨਸਲ ਮੇਂ ਚੁਗਾ ਚੁਨੀਆ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਤੱਕ ਦੀ ਸੈਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮਾਰੇ ਸਮੇਂ ਦੇ ਵਿੱਚ ਇੱਕ ਹੌਸਲਾ ਦੇ ਕੇ ਇਸ ਕਾਮਲ ਕੀਤਾ ਕਿ ਮੈਂ ਇਸ ਪਰਾਈ ਦੇ ਖਲਾਫ ਲੜਦਾ ਰਹਾਂ ਔਰ ਤੁਹਾਨੂੰ ਸਭ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਸਾਹ ਨੇ ਜਦ ਤੱਕ ਇਸ ਜਸਸ ਦੇ ਲਈ ਇਨਸਾਫ ਦੇ ਲਈ ਆਪਾਂ ਸਦਾ ਸ਼ਕਿਰਦੇ ਰਹਾਂਗੇ ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ ਪਰਮਾਤਮਾ ਤੁਹਾਡਾ ਕਦਮ-ਕਦਮ ਲੇਖੇ ਲਾਵੇ ਜਿੰਨੀ ਸੰਗਤ ਆਈ ਹੈ ਲੰਗਰ ਚਾਹ ਪਾਣੀ ਸਾਰਾ ਕੁਝ ਤਿਆਰ ਹੈ ਕੋਈ ਵੀ ਬਿਨਾ ਝਲ ਪਾਣੀ ਸ਼ੱਕੇ ਤੋਂ ਨਾ ਜਾਵੇ ਇਹਨਾਂ ਕਹਿਲਾ ਹੋਇਆ ਤੁਹਾਨੂੰ ਅਗਿਆਲੇ ਨੂੰ ਉਸ ਸ਼ਾਉ ਤੋਂ ਬਤ ਘਟ ਕੇ ਗਿਆ ਉਹ ਸੰਗਤ ਮਾਫ ਕਰ ਲਿਓਗਾ ਵਾਹਿਗੁਰੂ ਕੀ ਕਾਨਸਾ ਵਾਹਿਗੁਰੂ ਕੀ